ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਇਹ ਸੁਭਾਗਾ ਦਿਨ ਧੰਨ ਧੰਨ ਬਾਬਾ ਜੀ ਦੇ ਸਥਾਨਾਂ ਤੇ ਸਾਲਾਨਾ ਜੋੜ ਮੇਲ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਪ੍ਰਕਾਸ਼ ਦਿਹਾੜੇ ਦੇ ਸੰਬੰਧ ਵਿੱਚ ਜੋੜ ਮੇਲੇ ਲਈ ਅੱਜ ਨਗਰ ਕੀਰਤਨ ਦੀਆਂ ਤਿਆਰੀਆਂ ਕੀਤੀਆਂ ਗਈਆਂ ਹਨ। ਨਗਰ ਕੀਰਤਨ ਧੰਨ ਧੰਨ ਬਾਬਾ ਦੇ ਸਥਾਨ ਤੋਂ ਚੱਲ ਕੇ ਪਿੰਡ ਦੇ ਚੁਬਾਰੇ ਪਹੁੰਚਦੇ ਹੋਇਆ, ਛੇ ਸਟੇਜਾਂ ਕਰਦਾ ਹੋਇਆ ਦੁਬਾਰਾ 7 ਵਜੇ ਗੁਰੂ ਘਰ ਪਹੁੰਚਣ ਦੀ ਕਿਰਪਾਲਤਾ ਕਰੇਗਾ ਜੀ। ਇਸ ਵਿੱਚ ਸਾਰੀ ਸੰਗਤ ਨੂੰ ਔਰ ਜਿਤਨੇ ਵੀ ਜਥੇ ਆਏ ਹਨ, ਬਿਨਾਂ ਬੁਲਾਏ ਵੀ ਜਿਨ੍ਹਾਂ ਨੂੰ ਸੱਦਿਆ ਆਏ ਗਏ ਹਨ, ਉਹਨਾਂ ਨੂੰ ਸਾਰਿਆਂ ਨੂੰ ਟਾਈਮ ਦਿੱਤਾ ਜਾਵੇਗਾ। ਢਾਡੀ ਜਥਾ ਵੀ ਆਇਆ ਹੈ, ਉਸ ਤੋਂ ਇਲਾਵਾ ਕੀਰਤਨੀਆ ਜਥੇ ਵੀ ਆਏ ਹਨ, ਬਾਰਾਂ ਵਾਲੇ ਵੀ ਆਏ ਹਨ। ਸਭਨਾਂ ਦਾ ਮੈਂ ਸਾਰੀ ਪ੍ਰਬੰਧਕ ਕਮੇਟੀ ਵੱਲੋਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਸਾਰਿਆਂ ਨੂੰ ਇਹ ਖੁਸ਼ੀ ਪ੍ਰਦਾਨ ਹੋਵੇ, ਸਾਰਿਆਂ ਦੇ ਘਰਾਂ ਵਿੱਚ ਸੁੱਖ ਔਰ ਸ਼ਾਂਤੀ ਵਰਤਾਏ, ਦੇਸ਼ਾਂ ਵਿੱਚ ਬੈਠੇ ਸਾਰੇ ਪਰਿਵਾਰਾਂ ਵਿੱਚ ਸੁੱਖ ਔਰ ਸ਼ਾਂਤੀ ਹੋਵੇ, ਕਾਰੋਬਾਰ ਵਿੱਚ ਵਾਧਾ ਹੋਵੇ। ਇੰਨੀ ਕੁ ਬੇਨਤੀ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲੇ ਪੜਾਅ।
ਪਹੁੰਚ ਚੁੱਕਾ ਹੈ। ਗੁਰੂ ਗ੍ਰੰਥ ਸਾਹਿਬ ਦੀ ਛਾਇਆ ਛਤਰ ਹੇਠ ਪੰਜ ਪਿਆਰੇ ਅਗਵਾਈ ਕਰਦੇ ਹੋਏ ਨਗਰ ਵਿੱਚ ਪਹਿਲੀ ਸਟੇਜ ਤੇ ਨਗਰ ਕੀਰਤਨ ਪਹੁੰਚ ਚੁੱਕਾ ਹੈ।
ਔਰ ਤੁਸੀਂ ਦੇਖ ਸਕਦੇ ਆ ਜਿਹੜਾ ਪਹਿਲਾ ਪੜਾਅ ਹੈਗਾ, ਪਹਿਲੇ ਪੜਾਅ ਦੇ ਉੱਪਰ ਜਿਹੜਾ ਆ ਕਿ ਫਲ ਫਰੂਟ ਦਾ ਜਿਹੜਾ ਉਹ ਲੰਗਰ ਵਰਤਾਇਆ ਜਾ ਰਿਹਾ। ਇਸ ਦੇ ਨਾਲ ਨਾਲ ਫਰੂਟੀ ਵੀ ਜਿਹੜੀ ਹੈਗੀ ਆ ਉਹ ਵੀ ਵਰਤਾਈ ਜਾ ਰਹੀ ਆ। ਸੇਵਾਦਾਰ ਜਿਹੜੇ ਆ ਉਹ ਬਾਖੂਬੀ ਸੇਵਾ ਨਿਭਾ ਰਹੇ ਨੇ।
ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ।
ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। 9876379499 ਤੇ ਫੋਨ ਕਰੋ। 9876379499 ਤੇ ਫੋਨ ਕਰੋ।
Nawanshahr Doaba YouTube channel, ਸੰਪਰਕ 9876379499।
ਪਹਿਲੇ ਪੜਾਅ ਤੇ ਨਗਰ ਕੀਰਤਨ।
ਗੁਰਦੁਆਰਾ ਅਦਲੀਆਣਾ ਸਾਹਿਬ ਤੋਂ ਬਾਜਾਂ ਵਾਲੇ ਸੱਚੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਉਹਨਾਂ ਦੇ ਪ੍ਰਕਾਸ਼ ਦਿਹਾੜੇ ਦੇ ਸੰਬੰਧ ਵਿੱਚ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਰਹਿਨੁਮਾਈ ਹੇਠ ਇੱਕ ਵਿਸ਼ਾਲ ਨਗਰ ਕੀਰਤਨ ਪ੍ਰਾਰੰਭ ਹੋਇਆ ਹੈ। ਜੋ ਨਗਰ ਕੀਰਤਨ ਗੁਰਦੁਆਰਾ ਸਾਹਿਬ ਤੋਂ ਚੱਲ ਕਰਕੇ ਪਹਿਲੇ ਪੜਾਅ ਤੇ ਪਹੁੰਚਿਆ ਹੈ। ਆਪਾਂ ਸਾਰੇ ਜਣੇ ਨਗਰ ਕੀਰਤਨ ਵਿੱਚ ਹਾਜ਼ਰੀ ਭਰ ਰਹੇ ਹਾਂ ਤੇ ਪਹਿਲੇ ਪੜਾਅ ਤੇ ਪਹੁੰਚਿਆ। ਸੰਗਤਾਂ ਦਾ ਇਕੱਠ ਹੈ। ਸੋ ਸੰਗਤਾਂ ਨੂੰ ਬੇਨਤੀ ਹੈ, ਕੋਈ ਵੀ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਆਪਾਂ ਸਾਰੇ ਜਣੇ ਗੁਰੂ ਸਾਹਿਬ ਦੇ ਚਰਨਾਂ 'ਚ ਹਾਜ਼ਰੀਆਂ ਲਗਵਾਈਏ। ਸਾਰੀਆਂ ਸੰਗਤਾਂ ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਆਪਾਂ ਆਏ ਆ, ਗੁਰੂ ਸਾਹਿਬ ਦੀਆਂ ਖੁਸ਼ੀਆਂ ਲੈਣ ਆਏ ਆ।
ਰੌਲਾ ਘੱਟ ਪਾਓ ਤੇ ਗੁਰੂ ਦੀ ਗੱਲ ਜ਼ਿਆਦਾ ਸੁਣੋ। ਗੁਰੂ ਦੀ ਗੱਲ ਸੁਣਨ ਦੇ ਨਾਲ ਜ਼ਿੰਦਗੀ ਬਣ ਜਾਂਦੀ ਏ, ਜ਼ਿੰਦਗੀ 'ਚ ਕ੍ਰਾਂਤੀ ਆ ਜਾਂਦੀ ਏ, ਸੁੱਖ ਮਿਲਦੇ ਨੇ ਗੁਰੂ ਦੀ ਗੱਲ ਸੁਣਨ ਦੇ ਨਾਲ। ਗੁਰੂ ਜੀ ਦੀ ਗੱਲ ਵੀ ਸੁਣੋ, ਜਿੱਥੇ ਪਦਾਰਥ ਛਕਣੇ ਜ਼ਰੂਰੀ ਨੇ, ਛਕ ਰਹੇ ਹੋ, ਜਿੱਥੇ ਲੰਗਰ ਜ਼ਰੂਰੀ ਹੈ, ਉੱਥੇ ਭਗਤੀ ਵੀ ਜ਼ਰੂਰੀ ਹੈ। ਪ੍ਰਸ਼ਾਦਾ ਵੀ ਜ਼ਰੂਰੀ ਹੈ ਤੇ ਭਗਤੀ ਵੀ ਜ਼ਰੂਰੀ ਹੈ। ਇਹ ਕੀਰਤਨ ਵੀ ਇੱਕ ਭਗਤੀ ਹੈ। ਤੇ ਸਾਧ ਸੰਗਤ, ਬਾਜਾਂ ਵਾਲੇ ਸੱਚੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਉਹਨਾਂ ਦਾ ਦੇਣ ਤੇ ਆਪਾਂ ਦੇ ਹੀ ਨਹੀਂ ਸਕਦੇ। ਉਹਨਾਂ ਨੇ ਸਾਨੂੰ ਬੜੇ ਸੁੱਖ ਦਿੱਤੇ ਆ, ਬਹੁਤ ਜ਼ਿਆਦਾ, ਆਪਾਂ ਗਿਣ ਨਹੀਂ ਸਕਦੇ। ਤੇ ਨਾ ਕੋਈ ਉਹਨਾਂ ਵਰਗਾ ਹੋਇਆ, ਨਾ ਕੋਈ ਹੋ ਸਕਦਾ ਹੈ। ਦਿੱਤੀ ਨਹੀਂ ਜਾਂਦੀ। ਉਹਨਾਂ ਨੇ ਆਪਣਾ ਸਾਰਾ ਜੀਵਨ ਕੰਡਿਆਂ ਦੀ ਨਿਆਈਂ ਬਤੀਤ ਕਰਕੇ ਆਪਣੇ ਖਾਲਸੇ ਨੂੰ ਸੁੱਖ ਦਿੱਤੇ ਨੇ। ਇਹ ਮੈਂ ਨਹੀਂ ਕਹਿੰਦਾ, ਯੋਗੀ ਅੱਲਾ ਯਾਰ ਖਾਂ ਕਹਿੰਦਾ ਹੈ। ਉਹ ਕਹਿੰਦਾ ਆਪ ਯੋਗੀ ਅੱਲਾ ਯਾਰ ਖਾਨ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤਾਰੀਫ ਲਿਖੀ ਹੈ, ਸੋਭਾ ਲਿਖੀ ਹੈ। ਇਸਲਾਮ ਧਰਮ ਦੇ ਲੋਕਾਂ ਨੇ ਯੋਗੀ ਅੱਲਾ ਯਾਰ ਖਾਨ ਨੂੰ ਤਾਰੀਫ ਲਿਖਣ ਦੇ ਵਿੱਚ 32 ਸਾਲ ਵਾਸਤੇ ਆਪਣੇ ਧਰਮ ਦੇ ਵਿੱਚੋਂ ਬਾਈਕਾਟ ਕਰਤਾ ਸੀ। ਪਰ ਉਹਨੇ ਕਿਹਾ ਕਿ ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਕੋਈ ਮੁਰਸ਼ਿਦ ਵੇਖਿਆ ਹੀ ਨਹੀਂ, ਜਿਹੜਾ ਆਪਣੇ ਸਿੱਖਾਂ ਨੂੰ, ਖਾਲਸੇ ਨੂੰ ਸੁੱਖ ਦੇ ਕੇ ਆਇਆ ਹੋਏ ਤੇ ਮਾਛੀਵਾੜੇ ਦੇ ਜੰਗਲਾਂ ਵਿੱਚ ਕੰਡਿਆਂ ਦੀ ਸੇਜ ਵਿਛਾ ਕੇ ਪੈ ਗਿਆ ਹੋਵੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਆਪਾਂ ਉਹਨਾਂ ਦਾ ਦੇਣ ਨਹੀਂ ਦੇ ਸਕਦੇ। ਉਹਨਾਂ ਨੇ ਸਾਨੂੰ ਸੋਹਣੇ ਘਰ ਦਿੱਤੇ, ਕੋਠੀਆਂ, ਸੋਹਣੀਆਂ ਗੱਡੀਆਂ, ਮਾਇਆ ਦੇ ਗੱਫੇ ਦਿੱਤੇ, ਧੀਆਂ ਪੁੱਤਰਾਂ ਦੀਆਂ ਦਾਤਾਂ ਦਿੱਤੀਆਂ। ਇਸ ਕਰਕੇ ਸਾਧ ਸੰਗਤ, ਕੋਈ ਵਿਦਵਾਨ ਕਹਿੰਦਾ ਹੈ, ਧੰਨ ਉਹ ਮਾਂ ਗੁਜਰੀ ਜਿਨ੍ਹਾਂ ਦੇ ਚੰਨ ਨੇ ਸਾਨੂੰ ਇੰਨੇ ਸੁੱਖ ਦਿੱਤੇ। ਹੇ ਮਾਂ ਗੁਜਰੀ, ਤੇਰੇ ਚੰਨ ਵਰਗਾ ਕੋਈ ਚੰਨ ਹੋਰ ਹੋ ਹੀ ਨਹੀਂ ਸਕਦਾ, ਜਿੰਨਾ ਮਰਜ਼ੀ ਵੱਡਾ ਸੰਸਾਰ ਹੈ। ਅੱਜ ਲੱਗੀਆਂ ਨਾ ਰੌਣਕਾਂ, ਪੰਜ ਪਿਆਰੇ, ਹੋਰ ਸੰਗਤਾਂ ਸ਼ਬਦ ਪੜ੍ਹ ਰਹੀਆਂ ਨੇ, ਲੰਗਰ ਚੱਲ ਰਹੇ ਨੇ। ਇਹ ਸਾਰਾ ਕੁਝ ਉਹਨਾਂ ਦੀ ਕਿਰਪਾ ਹੈ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਮਾਂ ਗੁਜਰੀ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ।
ਮਾਂ ਗੁਜਰੀ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ।
ਮਾਂ ਗੁਜਰੀ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ। ਮਾਂ ਗੁਜਰੀ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ।
ਮਾਂ ਗੁਜਰੀ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ। ਮਾਂ ਗੁਜਰੀ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ। ਮਾਂ ਗੁਜਰੀ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ। ਮਾਂ ਗੁਜਰੀ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ।
ਮਾਂ ਗੁਜਰੀ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ। ਮਾਂ ਗੁਜਰੀ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ।
ਮਾਂ ਗੁਜਰੀ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ। ਮਾਂ ਗੁਜਰੀ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ। ਮਾਤਾ ਗੁਜਰੀ ਦੇ ਚੰਨ ਵਰਗਾ, ਦਸ਼ਮੇਸ਼ ਪਿਤਾ ਵਰਗਾ ਕੋਈ ਹੋ ਹੀ ਨਹੀਂ ਸਕਦਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਆਪਾਂ ਮੇਨ ਮੇਨ ਗੱਲਾਂ ਕਰਾਂਗੇ ਸਾਧ ਸੰਗਤ, ਕਿਉਂਕਿ ਤੁਹਾਨੂੰ ਪਤਾ ਨਗਰ ਕੀਰਤਨ ਵਿੱਚ ਪੜਾਅ ਲੱਗਦੇ ਨੇ, ਸਮਾਂ ਥੋੜਾ ਹੀ ਹੁੰਦਾ ਹੈ। ਇਤਿਹਾਸ ਵਾਸਤੇ ਘੱਟ ਤੋਂ ਘੱਟ 1.5 ਘੰਟੇ, 2 ਘੰਟੇ ਚਾਹੀਦੇ, ਫਿਰ ਇਤਿਹਾਸ ਨੂੰ ਬਿਆਨ ਕੀਤਾ ਜਾ ਸਕਦਾ ਹੈ। ਇੱਥੇ ਟੂਕ ਮਾਤਰ ਹਾਜ਼ਰੀ। ਤੇ ਸਾਧ ਸੰਗਤ, ਸਿਰਫ ਚੰਦ ਮਿੰਟਾਂ ਵਿੱਚ ਉਹ ਸੁੱਖ ਗਿਣਾਂਗੇ ਜਿਹੜੇ ਸੱਚੇ ਪਾਤਸ਼ਾਹ ਨੇ ਸਾਨੂੰ ਦਿੱਤੇ ਹੋਏ ਨੇ। ਤੇ ਸਭ ਤੋਂ ਪਹਿਲਾ ਸੁੱਖ, ਬਾਜਾਂ ਵਾਲੇ ਬਾਪੂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸ਼੍ਰੀ ਅਨੰਦਪੁਰ ਸਾਹਿਬ ਸਾਡੇ ਤੋਂ ਵਾਰ ਦਿੱਤਾ ਤੇ ਉਹਦੇ ਬਦਲੇ ਸਾਨੂੰ ਕੋਠੀਆਂ ਦੇ ਮਾਲਕ ਬਣਾ ਦਿੱਤਾ। ਨੀਲਾ ਘੋੜਾ ਸਰਸਾ ਦੀ ਭੇਟ ਚੜਾ ਕੇ ਸਾਨੂੰ ਗੱਡੀਆਂ ਦੇ ਦਿੱਤੀਆਂ, ਗੱਡੀਆਂ ਦੇ ਮਾਲਕ ਬਣਾ ਦਿੱਤਾ। ਬਾਜਾਂ ਵਾਲੇ ਬਾਪੂ ਨੇ 18 ਲੱਖ ਦਾ ਖਜ਼ਾਨਾ ਸਰਸਾ ਦੀ ਭੇਟ ਚੜਾ ਕੇ ਸਾਨੂੰ ਮਾਇਆ ਦੇ ਗੱਫੇ ਦਿੱਤੇ। ਬੜੇ ਬੜੇ ਕੀਮਤੀ ਗ੍ਰੰਥ ਸਰਸਾ ਦੀ ਭੇਟ ਚੜਾ ਕੇ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਇਆ ਤੇ ਸਰਸਾ ਦੇ ਕੰਢੇ ਤੇ ਆਪਣੇ ਪਰਿਵਾਰ ਦਾ ਵਿਛੋੜਾ ਪਵਾ ਕੇ ਸਾਨੂੰ ਐਡਿਆਂ ਇਕੱਠਿਆਂ ਬਹਿਣ ਦਾ ਸੁੱਖ ਦਿੱਤਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਐਡਾ ਸੁੱਖ ਦਿੱਤਾ ਹੈ, ਨਹੀਂ ਤੇ ਸਾਨੂੰ ਏਦਾਂ ਕੋਈ ਇਕੱਠਿਆਂ ਨਹੀਂ ਸੀ ਬਹਿਣ ਦਿੰਦਾ। ਇਹ ਸਾਰੀ ਕਿਰਪਾ ਬਾਜਾਂ ਵਾਲੇ ਬਾਪੂ ਦੀ। ਆਪਾਂ ਇਕੱਠੇ ਹੋ ਕੇ ਬਹਿੰਦੇ ਆ, ਨਗਰ ਕੀਰਤਨ ਕੱਢਦੇ ਆ, ਕੀਰਤਨ ਦਰਬਾਰ ਕਰਵਾਉਂਦੇ ਆ, ਆਪਣੇ ਘਰਾਂ 'ਚ ਇਕੱਠੇ ਹੋ ਕੇ ਬਹਿੰਦੇ ਆ, ਵਿਆਹ ਸ਼ਾਦੀਆਂ ਕਰਦੇ ਆ। ਇਹ ਸਾਰੇ ਸੁੱਖ ਬਾਜਾਂ ਵਾਲੇ ਬਾਪੂ ਦੇ ਦਿੱਤੇ ਹੋਏ ਨੇ।
ਤੇ ਸਾਰੇ ਸੁੱਖ ਦੇ ਕੇ ਜਦੋਂ ਮਾਛੀਵਾੜੇ ਦੇ ਜੰਗਲਾਂ 'ਚ ਪਹੁੰਚੇ, ਸਾਨੂੰ ਸੁੱਖ ਦਿੱਤੇ ਤੇ ਆਪ ਉਹਨਾਂ ਨੇ ਕੰਡਿਆਂ ਦੀ ਸੇਜ ਵਿਛਾ ਲਈ।